ਬਾਂਦਰ ਤੇ ਕਿਸਾਨ ਦੀ ਕਹਾਣੀ। ਪੰਜਾਬ ਦੇ ਇੱਕ ਪਿੰਡ ਵਿੱਚ ਮੰਗਤੂ ਨਾਂ ਦਾ ਇੱਕ ਮਿਹਨਤੀ ਕਿਸਾਨ ਰਹਿੰਦਾ ਸੀ। ਉਹ ਹਰ ਰੋਜ਼ ਸਵੇਰੇ ਉੱਠ ਕੇ ਖੇਤਾਂ ਵਿੱਚ ਕੰਮ ਕਰਦਾ ਸੀ। ਉਸ ਦੀ ਜ਼ਿੰਦਗੀ ਮਿਹਨਤ ਨਾਲ ਹੀ ਚੱਲਦੀ ਸੀ। ਇੱਕ ਦਿਨ ਖੇਤਾਂ ਵਿੱਚ ਅਚਾਨਕ ਇੱਕ ਬਾਂਦਰ ਆ ਗਿਆ। ਬਾਂਦਰ ਬਹੁਤ ਚਲਾਕ ਤੇ ਸ਼ਰਾਰਤੀ ਸੀ। ਉਹ ਕਿਸਾਨ ਦੇ ਖੇਤਾਂ ਵਿੱਚੋਂ ਮੱਕੀ ਦੇ ਪੁੱਟੇ ਤੋੜ ਕੇ ਭੱਜ ਜਾਂਦਾ ਸੀ। ਕਿਸਾਨ ਉਸ ਦੇ ਪਿੱਛੇ ਦੌੜਦਾ, ਪਰ ਬਾਂਦਰ ਬੜੀ ਤੇਜ਼ੀ ਨਾਲ ਦਰਖਤਾਂ ਤੇ ਚੜ੍ਹ ਜਾਂਦਾ ਸੀ। ਮੰਗਤੂ ਸੋਚਦਾ ਸੀ ਕਿ ਇਹ ਬਾਂਦਰ ਮੇਰੇ ਖੇਤਾਂ ਨੂੰ ਤਬਾਹ ਕਰ ਦੇਵੇਗਾ। ਪਰ ਇੱਕ ਦਿਨ ਉਸਨੇ ਦੇਖਿਆ ਕਿ ਉਹੀ ਬਾਂਦਰ ਨੇ ਖੇਤ ਵਿੱਚੋਂ ਕਈ ਚਿੜੀਆਂ ਨੂੰ ਭਜਾ ਦਿੱਤਾ, ਜੋ ਬੀਜ ਖਾ ਰਹੀਆਂ ਸਨ। ਕਿਸਾਨ ਨੂੰ ਅਕਲ ਆਈ ਕਿ ਬਾਂਦਰ ਸਿਰਫ ਨੁਕਸਾਨ ਹੀ ਨਹੀਂ ਕਰਦਾ, ਕਈ ਵਾਰੀ ਫਾਇਦਾ ਵੀ ਕਰ ਜਾਂਦਾ ਹੈ। ਇਸ ਤੋਂ ਬਾਅਦ ਕਿਸਾਨ ਨੇ ਸੋਚਿਆ ਕਿ ਗੁੱਸੇ ਕਰਨ ਦੀ ਬਜਾਏ ਬਾਂਦਰ ਨਾਲ ਦੋਸਤੀ ਕਰਨੀ ਚਾਹੀਦੀ ਹੈ। ਉਹ ਹਰ ਰੋਜ਼ ਕੁਝ ਫਲ ਤੇ ਪੁੱਟੇ ਇਕੱਠੇ ਕਰਕੇ ਦਰਖਤ ਹੇਠਾਂ ਰੱਖ ਦਿੰਦਾ। ਬਾਂਦਰ ਖੁਸ਼ ਹੋ ਗਿਆ ਤੇ ਹੌਲੀ ਹੌਲੀ ਕਿਸਾਨ ਨਾਲ ਘੁਲ ਮਿਲ ਗਿਆ। ਹੁਣ ਜਦੋਂ ਵੀ ਖੇਤਾਂ ਵਿੱਚ ਹੋਰ ਜਾਨਵਰ ਜਾਂ ਪੰਛੀ ਆਉਂਦੇ, ਬਾਂਦਰ ਉਹਨਾਂ ਨੂੰ ਭਜਾ ਦਿੰਦਾ ਸੀ। ਕਿਸਾਨ ਦੇ ਖੇਤਾਂ ਦੀ ਫਸਲ ਬਚ ਗਈ ਤੇ ਉਸ ਨੂੰ ਸਮਝ ਆਈ ਕਿ ਦੁਨੀਆ ਵਿੱਚ ਹਰ ਜਾਨਵਰ ਦਾ ਆਪਣਾ ਫਾਇਦਾ ਹੁੰਦਾ ਹੈ। ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ। ਸੀਖ: ਸਾਨੂੰ ਕਿਸੇ ਨੂੰ ਵੀ ਸਿਰਫ ਨੁਕਸਾਨੀ ਸਮਝ ਕੇ ਦੁਸ਼ਮਣ ਨਹੀਂ ਬਣਾਉਣਾ ਚਾਹੀਦਾ। ਪਿਆਰ ਤੇ ਦੋਸਤੀ ਨਾਲ ਹਮੇਸ਼ਾ ਭਲਾ ਹੁੰਦਾ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਸਾਡੀ ਕਹਾਣੀ? ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚਲੋ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਕਹਾਣੀ 'ਚ। ਧੰਨਵਾਦ ਦੋਸਤੋ।